ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਾਜ ਮਹਲਾ ਪੰਜਵਾਂ ਤੇ ਸ਼ੁਕਰ ਬਾਣੀ ਜਿਨ ਤੂੰ ਸੁਣਿਆ ਤਿਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜਿਓ ਤਿਸ ਚਰਨ ਪਖਾਲੀ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਬੁਰਖ ਦਿਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾਦ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕਹਿ ਮਧੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਦੇ ਜਿਓ ਤੇਨ ਕੀ ਸ਼ਰਨ ਪਰਿਆ ਮਨ ਮੇਰਾ ਮਾਨ ਤਨ ਤਜ ਮੋ ਅੰਧੇਰਾ ਨਾਮ ਦਾਨ ਦੀਜੈ ਨਾਨਕ ਕੋਸਿਸ ਪ੍ਰਭ ਅਗਮ ਅਗਾਦੇ ਜੀਓ ਆਜ ਮਹਲਾ ਪੰਜਮ ਤੇ ਸੁਕਰ ਬਾਣੀ ਜਿਨ ਤੂੰ ਸੁਣਿਆ ਤੇ ਸਬਲਿਹਾਰੀ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜੀਓ ਤਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪ੍ਰਖ ਦਿਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜੀਓ ਸੇਵੜ ਭਾਗੀ ਜਿਨ ਤੂੰ ਜਾਣਾ ਸਭ ਕਹਿ ਮਧ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਚਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਨ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕੋਥਿਸ ਪ੍ਰਭ ਅਗਮ ਅਗਾਦੇ ਜੀ ਆਜ ਮਹਲਾ ਪੰਜਮ ਤਿਸ ਕੁਰਬਾਨੀ ਜਿਨ ਤੋ ਸੁਣਿਆ ਤਿਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤਦ ਆਰਾਦੇ ਜਿਓ ਤਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪੁਰਖ ਦੇ ਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾਦ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕਹਿ ਮਧ ਅਲਿਖਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਾਨ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਤਿਸ ਪ੍ਰਭ ਅਗਮ ਅਗਾਦੇ ਜਿਓ ਆਜ ਮਹਲਾ ਪੰਜਮ ਤਿਸ ਕਰ ਬਾਣੀ ਜਿਨ ਤੋ ਸੁਣਿਆ ਤਿਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜੈ ਤੇ ਸਰ ਦੇਖੋ ਜੋ ਮਾਨਤਾ ਨ ਤਦ ਆਰਾਧੇ ਜਿਓ ਕਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤੇ ਸਪੁਰਖ ਦੇ ਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕਹਿ ਮਧ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਧ ਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਣ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕੋ ਇਸ ਪ੍ਰਭ ਅਗਮ ਅਗ ਦੇ ਜਿਓ ਆਜ ਮਹਲਾ ਪੰਜਮ ਤੇ ਸ਼ੁਕਰ ਬਾਣੀ ਜਿਨ ਤੋਂ ਸੁਣਿਆ ਤੇ ਸਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਦ ਆਰਾਦੇ ਜਿਓ ਕਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪੁਰਖ ਦੇ ਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕਹਿ ਮਧ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮੇਰਾ ਮਨ ਤਨ ਤਜ ਮੁਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਤਿਸ ਪ੍ਰਭ ਅਗੰ ਅਗਾਦੇ ਜੀਉ ਆਜ ਮਹਲਾ ਪੰਜਮ ਤੇ ਸੁਰ ਬਾਣੀ ਜਿਨ ਤੂੰ ਸੁਣਿਆ ਤਿਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜੀਉ ਤਿਸ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪੁਰਖ ਦਿਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜੀਉ ਸੇਵਡ ਭਾਗੀ ਜਿਨ ਤੁਮ ਜਾਣੈ ਸਭ ਕੈ ਮਦੇ ਅਲੈ ਤੇਰੇ ਬਾਣੇ ਸਾਧ ਕੇ ਸੰਗ ਉਹਨ ਭਉਜਲ ਚਲਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਨ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕੋਥਿਸ ਪ੍ਰਭ ਅਗੰ ਅਗਾਦੇ ਜਿਓ ਆਜ ਮਹਲਾ ਪੰਜਮ ਤੇ ਸੁਰ ਬਾਣੀ ਜਿਨ ਤੂੰ ਸੁਣਿਆ ਤੇ ਸਬਲਿਹਾਰੀ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜਿਓ ਕਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪੁਰਖ ਦੇ ਆਲੇ ਮਨ ਦੇਵਾ ਤਿਸ ਅਪਨ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕਹਿ ਮਧੇ ਲਿਪਤਾ ਨੇਰੇ ਬਾਣੇ ਸਾਧ ਜ ਸੰਗ ਉਹਨ ਪਵ ਜਲ ਤਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਣ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਤਿਸ ਪ੍ਰਭ ਅਗਮ ਅਗਾਦੇ ਜਿਓ ਆਜ ਮਹਲਾ ਪੰਜਮ ਤਿਸ ਕੁਰਬਾਣੀ ਜਿਨ ਤੋ ਸੁਣਿਆ ਤਿਸ ਬਲਿਹਾਰੀ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤਦ ਰਾ ਦੇ ਜਿਓ ਕਿਸੇ ਚਰਨ ਪਖਾਲੇ ਜੋ ਤੇਰੇ ਮਾਰਗੇ ਚਾਲੇ ਨੈ ਨਿਹਾਲੀ ਤਿਸ ਬੁਰਖ ਦਿਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕੈ ਮਦੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਦੇ ਜਿਓ ਤਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਾਨ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਤਿਸ ਪ੍ਰਭ ਅਗਮ ਅਗਾ ਦੇ ਜਿਓ ਅਜ ਮਹਲਾ 5 ਮਾ ਤੇ ਸ਼ੁਕਰ ਬਾਣੀ ਜਿਨ ਤੂੰ ਸੁਣਿਆ ਤੇ ਸਬਲਿਹਾਰੀ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤੇ ਸਬਿਟਹੁ ਜੋ ਮਨ ਤਨ ਤੁਦ ਆਰਾਦੇ ਜਿਓ ਤੇ ਸੇ ਚਰਨ ਪਖਾਲੇ ਜੋ ਤੇਰੇ ਮਾਰਗੇ ਚਾਲੇ ਨੈ ਨਿਹਾਲੀ ਤੇ ਸਪੁਰਖ ਦਿਆਲੇ ਮਨ ਦੇਵਾ ਤੇ ਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕੈ ਮਧੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਾਨ ਤਾਜਮਹਾ ਅੰਧੇਰਾ ਨਾਮ ਧਾਨ ਦੀਜੈ ਨਾਨਕ ਕੋ ਉਸ ਪ੍ਰਭ ਅਗਮ ਅਗਾਦੇ ਜੀਓ ਆਜ ਮਹਲਾ ਪੰਜਮ ਇਸ ਕੁਰਬਾਨੀ ਜਿਨ ਤੂੰ ਸੁਣਿਆ ਇਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜੀਓ ਤਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪ੍ਰਖ ਦੇਵਾਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜੀਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕਹਿ ਮਦੇ ਅਲਿਪਤਾ ਨੇਰੇ ਬਾਣੇ ਸਾਧ ਕੇ ਨਾਗਾ ਉਹਨੇ ਪਾਵਜੇ ਲਟੜਿਆ ਸਗਲ ਦੋਤੋਂ ਨੇ ਸਾਦੇ ਜਿਓ ਤਿੰਨ ਕੀ ਸਰਣ ਪਰਿਆ ਮਨ ਮੇਰਾ ਮਾਨ ਤਾਨ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਤਿਸ ਪ੍ਰਭ ਅਗੰ ਅਗਾਦੇ ਜਿਓ ਆਜ ਮਹਲਾ ਪੰਜਮ ਤੇ ਸੁਰ ਬਾਣੀ ਜਿਨ ਤੂੰ ਸੁਣਿਆ ਤੇ ਸਬਲਿਹਾਰੀ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜਿਓ ਤਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪ੍ਰਖ ਦੇ ਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰਮੁਖ ਸੋ ਪ੍ਰਵਲਾ ਦੇ ਜੀਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕੈ ਮਧੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੂਤ ਉਹਨ ਸਾਦੇ ਜੀਓ ਤਿਨ ਕੀ ਸਰਣ ਪਰਿਆ ਮਨ ਮੇਰਾ ਮਾਨ ਤਣ ਤਜ ਮੋ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਤਿਸ ਪ੍ਰਭ ਅਗੰ ਅਗਾਦੇ ਜੀਓ ਆਜ ਮਹਲਾ ਪੰਜਮ ਤਿਸ ਕਰ ਬਾਣੀ ਜਿਨ ਤੂ ਸੁਣਿਆ ਤਿਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਧ ਆਰਾਦੇ ਜੀਓ ਤਿਸ ਚੇੜਾ ਪਖਾ ਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪ੍ਰਖ ਦੇ ਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕੈ ਮਧੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵ ਜਲ ਚਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਣ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕੋ ਤਿਸ ਪ੍ਰਭ ਅਗਮ ਅਗਾ ਦੇ ਜਿਓ ਆਜ ਮਹਲਾ ਪੰਜਮ ਤਿਸ ਕੁਰਬਾਨੀ ਜਿਨ ਤੋ ਮਣਿਆ ਤੇ ਸਭਿ ਲਿਹਾਰੀ ਜਿਨ ਰਸਨਾ ਪਣਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤੁਦ ਆਰਾਦੇ ਜਿਓ ਤਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪੁਰਖ ਦਿਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰਮਿਲ ਸੋ ਪ੍ਰਵਲਾ ਦੇ ਜਿਓ ਸੇਵੜ ਭਾਗੀ ਜਿਨ ਤੁਮ ਜਾਣੇ ਸਭ ਕੈ ਮਧੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਚਰਿਆ ਸਗਲ ਦੂਤ ਉਹਨ ਸਾਦੇ ਜਿਓ ਤਿਨ ਕੀ ਸਰਨ ਪਰਿਆ ਮਨ ਮੇਰਾ ਮਾਨ ਤਨ ਤਜ ਮੋਹ ਅੰਧੇਰਾ ਨਾਮ ਦਾਨ ਦੀ ਜੈ ਨਾਨਕ ਕਉ ਤਿਸ ਪ੍ਰਭ ਅਗੰ ਅਗਾ ਦੇ ਜਿਓ ਆਜ ਮਹਲਾ ਪੰਜਮ ਤੇ ਸ਼ੁਕਰ ਬਾਣੀ ਜਿਨ ਤੋ ਸੁਣਿਆ ਤਿਸ ਬਲਿਹਾਰੇ ਜਿਨ ਰਸਨਾ ਪੜਿਆ ਬਾਰ ਬਾਰ ਜਾਈ ਤਿਸ ਬਿਟਹੁ ਜੋ ਮਨ ਤਨ ਤਦ ਆਰਾਦੇ ਜਿਓ ਤਿਸੇ ਚਰਨ ਪਖਾਲੇ ਜੋ ਤੇਰੇ ਮਾਰਗ ਚਾਲੇ ਨੈ ਨਿਹਾਲੀ ਤਿਸ ਪ੍ਰਖ ਦੇ ਆਲੇ ਮਨ ਦੇਵਾ ਤਿਸ ਆਪਣੇ ਸਾਜਨ ਜਿਨ ਗੁਰ ਮਿਲ ਸੋ ਪ੍ਰਵਲਾ ਦੇ ਜਿਓ ਸੇਵਡ ਭਾਗੀ ਜਿਨ ਤੁਮ ਜਾਣੈ ਸਭ ਕੈ ਮਧੇ ਅਲਿਪਤਾ ਨੇਰੇ ਬਾਣੇ ਸਾਧ ਕੇ ਸੰਗ ਉਹਨ ਪਵਜਲ ਤਰਿਆ ਸਗਲ ਦੋ ਤਾਉ ਨਸਾਦੇ ਜੀਓ ਤੇਨ ਕੀ ਸਰਣ ਪਰਿਆ ਮਨ ਮੇਰਾ ਮਾਨ ਤਾਨ ਤਜ ਮੋਹ ਅੰਧੇਰਾ ਨਾਮ ਧਾਨ ਦੀਜੈ ਨਾਨਕ ਕਉ ਇਸ ਪ੍ਰਭ ਅਗੰ ਅਗਾਦੇ ਜੀਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀਤੇ